ਸੀ ਨੌਜਵਾਨ ਆਪਣੇ, ਜ਼ਾਲਮਾਂ ਨੇ ਉਹਨਾਂ ਨੂੰ ਟੇਢੇ ਢੰਗ ਨਾਲ ਮਾਰ ਕੇ ਸ਼ਹੀਦ ਕਰ ਦਿੱਤਾ ਤੇ ਸਾਡੇ ਲੋਕ ਅੱਜ ਵੀ ਆਪਣੇ ਆਪ ਨੂੰ ਕਹਿਣ ਡਏ ਆ ਕਿ ਅਸੀਂ ਬੜੇ ਸੇਫ ਆ। ਤਖ਼ਤ ਤੋਂ ਕਿਸੇ ਨੇ ਆਜ਼ਾਦੀ ਦੀ ਗੱਲ ਨਹੀਂ ਕੀਤੀ। ਕਿਸੇ ਦੀਆਂ ਲੱਤਾਂ 'ਚ ਇੰਨੀ ਜਾਨ ਨਹੀਂ ਕਿ ਗੁਰੂ ਸਾਹਿਬ ਦੇ ਤਖ਼ਤਾਂ ਤੋਂ ਸਾਡੇ ਗਲ ਪਈ ਗ਼ੁਲਾਮੀ ਨੂੰ ਕਿਸ ਤਰ੍ਹਾਂ ਲਾਹੁਣਾ ਹੈ, ਕਿਸੇ ਨੇ ਗੱਲ ਨਹੀਂ ਕੀਤੀ। ਢੰਡੋਰਾ ਪਿੱਟਿਆ ਜਾ ਰਿਹਾ ਹੈ ਕਿ ਸਿਧਾਂਤ ਨੂੰ ਠੇਸ ਪਹੁੰਚਦੀ ਹੈ। 30 ਦਿਨਾਂ ਦੇ ਵਿੱਚ ਤਿੰਨ ਤਿੰਨ ਜਥੇਦਾਰ ਬਦਲੇ ਗਏ। ਉਹ ਜਥੇਦਾਰ ਲਾਏ ਕਿੰਨੇ ਤੇ ਬਦਲੇ ਕਿੰਨੇ, ਸਿੱਖ ਕੌਮ ਅਜੇ ਦੇਖਣ ਡਈ ਹੈ। ਅੱਜ ਜਥੇਦਾਰ ਰਘਬੀਰ ਸਿੰਘ ਕਹਿੰਦਾ ਆ ਅਕਾਲੀ ਦਲ ਦੀ ਮੈਂਬਰਸ਼ਿਪ ਭਰੋ। ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ 40 ਸਾਲ ਪੁਰਾਣਾ ਜਿਹੜਾ ਹੁਕਮਨਾਮਾ ਹੈ, ਉਹਨੂੰ ਪਿੱਠ ਕਿਉਂ ਕੀਤੀ? ਨਵੀਂ ਮੈਂਬਰਸ਼ਿਪ ਦੀ ਜ਼ਰੂਰਤ ਕਿਸ ਤਰ੍ਹਾਂ ਪਈ? ਕਿਹਦਾ ਦਬਦਬਾ ਹੈ ਤੁਹਾਡੇ ਉੱਤੇ? ਕੇਵਲ ਤੇ ਕੇਵਲ ਇੱਕ ਪਰਿਵਾਰ ਜਥੇਦਾਰ ਲਾਉਂਦਾ ਏ ਤੇ ਉਹੋ ਹੀ ਪਰਿਵਾਰ ਜਥੇਦਾਰ ਲਾਉਂਦਾ ਏ, ਤੇ ਜਿਹੜੀਆਂ ਕੁਰਬਾਨੀਆਂ ਦੇ ਵਿੱਚੋਂ ਨਿਕਲੀ ਸਿੱਖ ਕੌਮ ਅੱਜ ਤਮਾਸ਼ਾ ਬਣ ਕੇ ਰਹਿ ਗਈ ਹੈ। ਸਤਿਗੁਰਾਂ ਦੀ ਪਾਵਨ ਤੇ ਪਵਿੱਤਰ ਨਿੱਘੀ ਗੋਦ ਅੰਦਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਸਤਿਗੁਰਾਂ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਤੁਸੀਂ ਬੜੇ ਸਤਿਕਾਰ ਨਾਲ ਜੁੜ ਕੇ ਸਜ ਕੇ ਬੈਠੇ ਹੋ ਤੇ ਮੈਂ ਆਪ ਸਭ ਨੂੰ ਪੁੱਤਰਾਂ ਦੇ ਦਾਨੀ ਦੀ ਬਖਸ਼ੀ ਹੋਈ ਫਤਿਹ ਅਰਜ਼ ਕਰਨ ਲੱਗਾ ਹੈ। ਗੱਜ ਕੇ ਬੁਲਾਇਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀ, ਬਹੁਤ ਹੀ ਵਿਚਾਰਾਂ ਸਰਵਣ ਕੀਤੀਆਂ ਹੈ ਆਪ ਜੀ ਨੇ। ਮੈਂ ਕੇਵਲ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਹੈ। ਕੌਮ ਦੇ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਸਮੁੱਚੀ ਲੀਡਰਸ਼ਿਪ ਆਪ ਜੀ ਦੇ ਸਨਮੁਖ ਹੋਈ ਹੈ। ਮੈਂ ਬੇਨਤੀ ਕਰਨੀ ਚਾਹੁੰਦਾ ਹਾਂ, ਕੌਮ ਦੀ ਅੱਜ ਦੇ ਦਿਨ ਇਹ ਗੱਲ ਕਰਨੀ ਬਹੁਤ ਜ਼ਰੂਰੀ ਹੈ। ਦਸ਼ਾ ਕਿਸ ਤਰੀਕੇ ਦੀ ਹੈ ਤੇ ਦਿਸ਼ਾ ਕੀ ਹੋਣੀ ਚਾਹੀਦੀ ਹੈ। ਦੂਜੀ ਗੱਲ, ਸਿੱਖ ਕੌਮ ਦੇ ਤਖਤਾਂ ਉੱਤੇ ਪੁਜਾਰੀਵਾਦ ਦਾ ਬੜਾਵਾ ਹੋਣਾ, ਗੁਰੂ ਸਾਹਿਬ ਨੇ ਸਾਨੂੰ ਪੰਜ ਤਖਤ ਦਿੱਤੇ ਔਰ ਉਹਨਾਂ ਤਖਤਾਂ ਦੇ ਵਿੱਚੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦੀ ਪਵਿੱਤਰ ਤਾਬਿਆ ਦੇ ਵਿੱਚੋਂ ਹੁਕਮਨਾਮੇ ਦੀ ਮਹਾਨਤਾ ਕੀ ਹੁੰਦੀ ਹੈ, ਇਹ ਚੰਗੀ ਤਰ੍ਹਾਂ ਤੁਹਾਨੂੰ ਪਤਾ ਹੈ। ਮੇਰੇ ਤੋਂ ਪਹਿਲਾਂ ਵੀ ਬੁਲਾਰਿਆਂ ਨੇ ਦੱਸਿਆ ਹੈ ਕਿ ਭਾਵੇਂ ਲੱਖਾਂ ਸਿੰਘ ਸ਼ਹੀਦ ਹੋ ਗਏ, ਪਰ ਸਿੱਖਾਂ ਨੇ ਹੁਕਮਨਾਮੇ ਤੋਂ ਮੁਨਕਰ ਨਹੀਂ ਹੋਣਾ। ਗੁਰੂਆਂ ਨੇ ਸਾਨੂੰ ਸਿਧਾਂਤ ਬਖਸ਼ਿਆ ਮੀਰੀ ਤੇ ਪੀਰੀ ਦਾ, ਪਰ ਅੱਜ ਜਿੰਨੀਆਂ ਸਟੇਜਾਂ ਲੱਗੀਆਂ ਉਹਨਾਂ ਦੇ ਉੱਤੋਂ ਕੇਵਲ ਤੇ ਕੇਵਲ ਗਲੀਆਂ ਨਾਲੀਆਂ ਦੀ ਗੱਲ ਹੋਣੀ ਹੈ, ਆਟਾ ਦਾਲ ਦੀ ਗੱਲ ਹੋਣੀ ਹੈ, ਸਰਪੰਚੀਆਂ ਦੀ, ਸ਼ੌਹਰਤਾਂ ਦੀ, ਵਜ਼ੀਰੀਆਂ ਦੀ ਗੱਲ ਹੋਣੀ, ਕੁਰਸੀਆਂ ਦੀ ਗੱਲ ਹੋਣੀ ਹੈ, ਪਰ ਕਿਸੇ ਨੇ ਖਾਲਿਸਤਾਨ ਦੀ ਗੱਲ ਨਹੀਂ ਕਰਨੀ। ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਟੇਜ, ਜਿਹੜੀਆਂ ਸਾਰੀਆਂ ਬਰਸੀਆਂ ਵੀ, ਸਾਰੇ ਸਮਾਗਮ ਸਾਲ ਦੇ ਦਿਨ ਬਰ ਦਿਨ ਮਨਾਉਂਦੀ ਹੈ, ਤੇ ਇੱਥੇ ਕੇਵਲ ਖਾਲਿਸਤਾਨ ਦੀ ਗੱਲ ਹੁੰਦੀ ਹੈ। ਕਾਰਨ ਇਹ ਕਿ ਅਸੀਂ ਨੌਜਵਾਨ ਆਪਣੇ ਜਾਨਾਂ ਤੋਂ ਪਿਆਰੇ, ਜਿਨ੍ਹਾਂ ਨੇ ਆਪਣੇ ਮਾਂ ਪਿਓ ਦਾ ਬੁੱਢੇ ਬਾਰੇ ਡੰਗੋਰੀ ਬੰਨ੍ਹਣਾ ਸੀ ਤੇ ਜ਼ਾਲਮਾਂ ਨੇ ਉਹਨਾਂ ਨੂੰ ਟੇਢੇ ਢੰਗ ਨਾਲ ਮਾਰ ਕੇ ਸ਼ਹੀਦ ਕਰ ਦਿੱਤਾ, ਤੇ ਸਾਡੇ ਲੋਕ ਅੱਜ ਵੀ ਆਪਣੇ ਆਪ ਨੂੰ ਕਹਿਣ ਡਏ ਆ ਕਿ ਅਸੀਂ ਬੜੇ ਸੇਫ ਆ। ਅੱਜ ਮੈਂ ਦੱਸਣਾ ਚਾਹੁੰਦਾ, ਕਥਾ ਵੀ ਹੋਈ ਹੈ, ਕੀਰਤਨ ਵੀ ਹੋਇਆ ਹੈ ਤਖਤ ਤੋਂ, ਕਿਸੇ ਨੇ ਆਜ਼ਾਦੀ ਦੀ ਗੱਲ ਨਹੀਂ ਕੀਤੀ। ਕਿਸੇ ਦੀਆਂ ਲੱਤਾਂ 'ਚ ਇੰਨੀ ਜਾਨ ਨਹੀਂ ਕਿ ਗੁਰੂ ਸਾਹਿਬ ਦੇ ਤਖਤਾਂ ਤੋਂ ਸਾਡੇ ਗਲ ਪਈ ਗ਼ੁਲਾਮੀ ਨੂੰ ਕਿਸ ਤਰ੍ਹਾਂ ਲਾਹੁਣਾ ਹੈ, ਕਿਸੇ ਨੇ ਗੱਲ ਨਹੀਂ ਕੀਤੀ। ਅੱਜ ਢੰਡੋਰਾ ਪਿੱਟਿਆ ਜਾ ਰਿਹਾ ਹੈ ਕਿ ਸਿਧਾਂਤ ਨੂੰ ਠੇਸ ਪਹੁੰਚਦੀ ਹੈ। 30 ਦਿਨਾਂ ਦੇ ਵਿੱਚ ਤਿੰਨ ਤਿੰਨ ਜਥੇਦਾਰ ਬਦਲੇ ਗਏ। ਉਹ ਜਥੇਦਾਰ ਲਾਏ ਕਿੰਨੇ ਤੇ ਬਦਲੇ ਕਿੰਨੇ, ਸਿੱਖ ਕੌਮ ਅਜੇ ਦੇਖਣ ਡਈ ਹੈ। ਪਰ ਮੈਂ ਬੇਨਤੀ ਕਰਨੀ ਚਾਹੁੰਦਾ, ਸਤਿਕਾਰਯੋਗ ਖਾਲਸਾ ਜੀ, 40 ਸਾਲ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ। ਉਸ ਹੁਕਮਨਾਮੇ ਦੀ ਰੋਸ਼ਨੀ ਦੇ ਵਿੱਚ ਪੁਨਰ ਸਰਜੀਤ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰੋਫੈਸਰ ਮਨਜੀਤ ਸਿੰਘ ਜੀ ਜਥੇਦਾਰ ਸਾਹਿਬ ਜੀ ਦੇ ਹਾਜ਼ਰੀ ਦੇ ਵਿੱਚ ਹੋਇਆ ਸੀ।
ਤੇ ਅੱਜ ਜਥੇਦਾਰ ਰਘਬੀਰ ਸਿੰਘ ਕਹਿੰਦਾ ਅਕਾਲੀ ਦਲ ਦੀ ਮੈਂਬਰਸ਼ਿਪ ਭਰੋ। ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ 40 ਸਾਲ ਪੁਰਾਣਾ ਜਿਹੜਾ ਹੁਕਮਨਾਮਾ ਉਹਨੂੰ ਪਿੱਠ ਕਿਉਂ ਕੀਤੀ, ਉਹਨੂੰ ਵਿਸਾਰਿਆ ਕਿਉਂ, ਨਵੀਂ ਮੈਂਬਰਸ਼ਿਪ ਦੀ ਜ਼ਰੂਰਤ ਕਿਸ ਤਰ੍ਹਾਂ ਪਈ, ਕਿਹਦਾ ਦਬਦਬਾ ਹੈ ਤੁਹਾਡੇ ਉੱਤੇ? ਜੇ ਵਾਕਈ ਸਿਧਾਂਤ ਬਚਾਉਣਾ ਹੈ ਤੇ ਆਓ ਆਪਾਂ ਚੱਲੀਏ ਪਿੱਛੇ 40 ਸਾਲ, ਜੋ ਸਾਨੂੰ ਮਿਲਾਵਟ ਤੋਂ ਰਹਿਤ ਹੁਕਮਨਾਮਾ ਹੋਇਆ ਹੈ ਉਹਦੇ ਤੇ ਆਪਾਂ ਸੰਜੀਦਗੀ ਨਾਲ ਆਪਣਾ ਪਹਿਰਾ ਦਈਏ। ਪਰ ਨਹੀਂ, ਕੇਵਲ ਤੇ ਕੇਵਲ ਇੱਕ ਪਰਿਵਾਰ ਜਥੇਦਾਰ ਲਾਉਂਦਾ ਏ ਤੇ ਉਹੋ ਹੀ ਪਰਿਵਾਰ ਜਥੇਦਾਰ ਲਾਉਂਦਾ ਏ, ਤੇ ਜਿਹੜੀਆਂ ਕੁਰਬਾਨੀਆਂ ਦੇ ਵਿੱਚੋਂ ਨਿਕਲੀ ਸਿੱਖ ਕੌਮ ਅੱਜ ਤਮਾਸ਼ਾ ਬਣ ਕੇ ਰਹਿ ਗਈ ਹੈ। ਸੋ ਅੱਜ ਮੇਲੇ ਲੱਗਦੇ ਐ, ਲੰਗਰ ਲੱਗਦੇ ਐ, ਪਕੌੜੇ ਛਕਦੇ ਐ, ਮਾਲ ਡੰਗਰ ਨੂੰ ਪੱਠੇ ਵੀ ਪਾਉਂਦੇ ਤੇ ਬੱਚੇ ਵੀ ਪੜ੍ਹਾਉਂਦੇ ਐ, ਤੇ ਦਾੜ੍ਹੀ ਸਾਡੀ ਦਿੱਲੀ ਫੜ ਕੇ ਪੁੱਟੀ ਜਾਂਦੀ। ਦਿੱਲੀ ਦੇ ਵਿੱਚ ਇੰਨੇ ਦਲਾਲ ਪੈਦਾ ਹੋ ਗਏ, ਉਹਨਾਂ ਨੇ ਤੁਹਾਡੇ ਲੀਡਰ ਨੂੰ ਨੁਕਰੇ ਲਾ ਕੇ ਰੱਖਿਆ ਹੈ। ਤੁਹਾਨੂੰ ਦੀਪ ਸਿੱਧੂ ਨੇ ਦੱਸਿਆ ਹੈ ਕਿ ਤੁਹਾਨੂੰ ਲੈ ਕੇ ਦੇਣੇ ਹੱਕ ਪੰਜਾਬ ਦੇ ਸਿਮਰਨਜੀਤ ਸਿੰਘ ਮਾਨ ਨੇ। ਫਿਰ ਉਸ ਤੋਂ ਵੱਧ ਆਪਾਂ ਹੋਰ ਕਿਹਦੇ ਤੋਂ ਆਸ ਕਰਦੇ ਹਾਂ ਕਿ ਸਾਨੂੰ ਪੜ੍ਹ ਕੇ ਦੱਸੇ, ਸਾਨੂੰ ਵਿਚਾਰ ਕੇ ਦੱਸੇ ਕਿ ਤੁਹਾਡਾ ਲੀਡਰ ਕੌਣ ਹੈ। ਸਤਿਕਾਰਯੋਗ ਖਾਲਸਾ ਜੀ, ਜੇ ਇਸ ਪਾਰਟੀ ਨੂੰ ਰਾਜ ਕਰਨ ਦੀ ਭੁੱਖ ਹੁੰਦੀ ਤੇ ਫਿਰ ਕਦੋਂ ਦਾ ਰਾਜ ਭਾਗ ਸਥਾਪਿਤ ਕੀਤਾ ਹੁੰਦਾ, ਪਰ ਇਸ ਦਿੱਲੀ ਦੇ ਕੁੰਡੇ ਥੱਲੇ ਤੁਹਾਨੂੰ ਗਲੀਆਂ ਨਾਲੀਆਂ ਤੋਂ ਬਗੈਰ ਕੁਝ ਨਹੀਂ ਜੇ ਦੇ ਸਕਦਾ। ਇੱਥੋਂ ਦਾ ਮੁੱਖ ਮੰਤਰੀ ਇਹੋ ਹੀ ਗੱਲ ਜਿਹੜੀ ਹੁਣ ਕਹਿੰਦੇ ਆ, ਪਹਿਲਾਂ ਕਹਿੰਦਾ ਹੁੰਦਾ ਸੀ ਅਸੀਂ ਚਾਹੁੰਦੇ ਆ ਗੁਲਾਮੀ ਨੂੰ ਤੋੜਨਾ, ਇਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਦੇਣਾ ਸਾਨੂੰ ਬੇਹੱਦ ਜ਼ਰੂਰੀ ਹੈ। ਪੁਜਾਰੀਵਾਦ ਤੋਂ ਸਾਨੂੰ ਨਿਜਾਤ ਪਾਉਣੀ ਪੈਣੀ ਹੈ, ਅਸੀਂ ਪੁਰਾਣੇ ਹੁਕਮਨਾਮਿਆਂ ਤੇ ਅਮਲ ਕਰਨਾ ਪੈਣਾ ਹੈ। ਤੇ ਜਿਹੜੇ ਜਥੇਦਾਰ ਅੱਜ ਲਾਏ ਹੈ ਕੌਮ ਨੂੰ ਤਾਂ ਪ੍ਰਵਾਨ ਹੋਣਗੇ ਜੇ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਵਾਂਗੂ ਅਵਤਾਰ ਸਿੰਘ ਖੰਡੇ ਦੀ ਗੱਲ ਕਰਨ, ਹਰਦੀਪ ਸਿੰਘ ਨਿੱਝਰ ਦੀ ਗੱਲ ਕਰਨ, ਮਲਕ ਸਾਹਿਬ ਦੀ, ਸੁਖਦੂਲ ਸਿੰਘ ਦੀ ਗੱਲ ਕਰਨ ਤੇ ਦੀਪ ਸਿੱਧੂ ਦੀ ਗੱਲ ਕਰਨ ਤੇ ਪੰਜਵੜ ਸਾਹਿਬ ਦੀ ਗੱਲ ਕਰਨ, ਜਸਪਾਲ ਸਿੰਘ ਚੌੜ ਸਿੱਧਵਾਂ ਦੀ ਗੱਲ ਕਰਨ, ਆ ਜਗਤਾਰ ਸਿੰਘ ਹਵਾਰੇ ਦੀ ਗੱਲ ਕਰਨ, ਪਰ ਕਿਸੇ ਨੇ ਨਹੀਂ ਕਰਨੀ। ਭਾਈ ਜਗਤਾਰ ਸਿੰਘ ਹਵਾਰੇ ਨੇ ਇੱਥੇ ਬੈਠੇ ਸਰਦਾਰ ਸ਼ਮਸ਼ੇਰ ਸਿੰਘ 26 ਸਾਲ ਜੇਲ੍ਹ ਕੱਟ ਕੇ ਆਏ ਐ ਤੇ ਬੈਠੇ ਕਿੱਥੇ ਐ? ਅਕਾਲ ਤਖਤ ਸਾਹਿਬ ਦੀ ਸਟੇਜ ਤੇ। ਇਹ ਇਹ ਹੁੰਦੀ ਹੈ ਬਾਜਾਂ ਵਾਲੇ ਦੀ ਬਾਣੀ ਦੀ ਸ਼ਕਤੀ। ਅੱਜ ਜਾਂ ਬਾਣੇ ਨਾਲੋਂ ਵੀ ਟੁੱਟ ਗਏ ਤੇ ਬਾਣੀ ਨਾਲੋਂ ਵੀ ਟੁੱਟ ਗਏ, ਕੇਵਲ ਤੇ ਕੇਵਲ ਰੋਟੀਆਂ ਕਾਰਨ ਪੂਰੇ ਤਾਲ। ਹੁਣ ਸਾਨੂੰ ਪਛਾਣ ਕੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਇਲੈਕਸ਼ਨ 14 ਸਾਲ ਬਾਅਦ ਜੇ ਕਿਤੇ ਹੋਣੀ ਹੈ ਤੇ ਇਸ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਇਮਾਨ ਸਿੰਘ ਮਾਨ ਨੇ ਜਦੋਜਹਿਦ ਕਰਕੇ ਜਮਹੂਰੀਅਤ ਦਿਨ ਮਨਾਉਣਾ ਸ਼ੁਰੂ ਕੀਤਾ ਤੇ ਅੱਜ ਦਬਾਅ ਪਾ ਕੇ ਐਸਜੀਪੀਸੀ ਦੀਆਂ ਵੋਟਾਂ ਬਣਨੀਆਂ ਸ਼ੁਰੂ ਹੋਈਆਂ ਹੈ। ਪਰ ਮੈਨੂੰ ਨਹੀਂ ਪਤਾ ਸ੍ਰੀ anandpursahib ਦੀ ਧਰਤੀ ਤੇ ਇੰਨਾ ਮੁਲਕ ਪਹੁੰਚਿਆ ਹੈ, ਇੰਨੀ ਕੌਮ ਪਹੁੰਚੀ ਹੈ, ਕਿੰਨੇ ਵੋਟ ਬਣਾਈ ਹੈ ਤੇ ਕਿੰਨੇ ਨਹੀਂ ਬਣਾਈ। ਜਦੋਂ ਵੀ ਤੁਸੀਂ ਇਹ ਤਖਤਾਂ ਦੀ ਸੇਵਾ ਸੰਭਾਲ ਕਰਨੀ ਹੈ, ਤੁਹਾਨੂੰ ਮਤਦਾਨ ਕਰਨਾ ਪੈਣਾ ਹੈ ਤੇ ਮਤਦਾਨ ਕਰਨਾ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ, ਕਿਉਂਕਿ ਆਪਾਂ ਮਤਦਾਨ ਕਰਨ ਵੇਲੇ ਵੇਸਲੇ ਹੋ ਜਾਂਦੇ ਆ। ਇਸ ਪਾਰਟੀ ਨੇ ਨਾ ਤੁਹਾਨੂੰ ਨਸ਼ਾ ਦੇਣਾ ਹੈ, ਨਾ ਤੁਹਾਨੂੰ ਮਾਇਆ ਦੇਣੀ ਹੈ, ਨਾ ਤੁਹਾਨੂੰ ਝੂਠ ਬੋਲਣਾ ਹੈ। ਤੁਸੀਂ ਆਪਣਾ ਫਰਜ਼ ਪਛਾਣ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਮੋਢਿਆਂ ਤੇ ਭਾਰ ਪਾ ਕੇ ਆਪਣੇ ਤਖਤ, ਆਪਣੇ ਗੁਰਧਾਮ ਆਜ਼ਾਦ ਕਰਾਓ। ਇੰਨੀਆਂ ਬੇਨਤੀਆਂ ਨਾਲ ਮੈਂ ਆਪ ਸਭ ਦਾ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।